ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਜੋ ਲੋੜੀ ਦੇ ਰਾਮਾ ਲੋੜੀ ਦੇ ਇਕੱਠਾ ਪਾਠ ਲੋੜੀ ਦੇ ਨਹੀਂ ਕਹਿਣਾ ਜੋ ਲੋੜੀ ਦੇ ਰਾਮਾ ਸੇਵਕ ਸਹੀ ਕਾਂਢਿਆ ਨਾਨਕ ਜਾਣੇ ਸੱਤ ਸਾਈ ਨਾਨਕ ਜਾਣੇ ਸੱਤ ਇਥੇ ਵੀ ਸਨਾਮ ਹੈ ਨਾਨਕ ਪਾਦ ਰਿਯਮਕ ਸਾਈ ਸੰਤ ਨਾ ਬਾਹਰਾ ਸਾਈ ਪਾਦ ਤੇ ਯਮ ਕਾ ਇੱਕ ਬਿੰਦੀ ਲੰਗ ਨਾਨਕ ਜਾਣੈ ਸਤ ਜਾਣੈ ਨਹੀਂ ਜਾਣੈ ਸਤ ਸਾਈ ਸੰਤ ਨਾ ਬਾਹਰਾ ਸੰਤ ਸੰਤ ਨਹੀਂ ਜਾਣਾ ਸੰਤ ਛੰਤ ਛੱਛਾ ਛੰਤ ਹਾਂ ਛੱਛਾ ਨਹੀਂ ਬੋਲਣਾ ਸੰਤ ਕਈ ਸ਼ਾਂਤੀ ਬੋਲ ਜੰਦੇ ਮੇਲ ਜਲ ਜਲਹ ਖਟਾਨਾ RAM ਮਿਲ ਚਲ ਜਲ ਹੈ ਖਟਾਨਾ RAM ਸੰਗ ਜੋਤੀ ਜੋਤ ਮਿਲਾਨਾ RAM ਸੰਗ ਪਦ ਤੇ ਵਿਸ਼ਰਾਮ ਹੈ ਸੰਗ ਜੋਤੀ ਜੋਤ ਮਿਲਾਨਾ RAM ਸਮਾਏ ਪੂਰਨ ਪੁਰਖ ਕਰਤੇ ਆਪ ਆ ਪਹਿ ਜਾਣੀ ਹੈ ਤਹਿ ਸੁਨ ਸਹਿਜ ਸਮਾਦ ਲਾਗੀ ਏਕ ਏਕ ਵਖਾਣੀ ਹੈ ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ ਨਾਨਕ ਭ੍ਰਮ ਭੈ ਗੁਣ ਬਿਨਾਸੀ ਮਿਲ ਜਲ ਜਲਹਿ ਖਟਾਨਾ ਮਿਲ ਜਲ ਚਲਹਿ ਠਕਮਕ ਖਟਾਨਾ ਵੱਡ ਹੰਸ ਮਹੱਲਾ ਪਿੰਜਵਾ ਪ੍ਰਾਵ ਕਰਨ ਕਾਰਨ ਸਮਰੱਥਾ RAM ਰਖ ਜਗਤ ਸਗਲ ਦੇ ਹੱਥਾ ਰਾਮ ਰਖ ਇਥੇ ਜਮਕ ਲਾ ਦਨੀ ਹੈ ਜਗਤ ਸਗਲ ਇਥੇ ਵਿਸਰਾਮ ਦੇ ਹੱਥਾ ਰਾਮ ਸਮਰੱਥ ਸਰਣਾਯੋਗ ਸੁਆਮੀ ਕਿਰਪਾ ਨਿਤ ਸੁਖਦਾਤਾ ਇਸ ਸਰਣਾਯੋਗ ਜਿਹੜਾ ਪਾਠ ਹੈ ਇਸ ਸੰਬੰਧਕ ਪਾਠ ਹੈ ਸਮਰੱਥ ਸਰਣਾਯੋਗ ਸੁਆਮੀ ਕਿਰਪਾ ਨਿਤ ਸੁਖਦਾਤਾ ਹਾਂ ਕੁਰਵਾਣੀ ਦਾਸ ਤੇਰੀ जिनी एक पश्चात वर्ण चिन्ह न जाय लखिया कथंते अकथा बिनवंत नानक सुनो बिनती प्राप कर्ण कारण समर्था एहि जीव तेरे तू करता राम प्राव दुख दर्द भ्राम रहता राम ਇਹ ਰਹਿਤਾ ਮੁੱਖ ਪਾਠ ਹੈ ਪ੍ਰਾਤਨ ਸਰੂਪਾਂ ਚ ਰਹਿਤਾ ਪਾਠ ਹੈ ਦੂਸਰਾ ਪਾਠ ਹਰਤਾ ਹੈ ਪਰ ਮੁੱਖ ਰਹਿਤਾ ਪਾਠ ਸ਼ੁੱਧ ਮੰਨਣਾ ਹੈ ਪ੍ਰਭ ਦੁਖ ਦਰਦ ਇਥੇ ਵਿਸਨਾਮ ਹੈ ਭ੍ਰਮ ਰਹਿਤਾ RAM ਭ੍ਰਮ ਦੁਖ ਦਰਦ ਨਿਵਾਰ ਖਿਨ ਮਹ ਰਖ ਲੇ ਹੋ ਦੀਨ ਦਇਆਲਾ ਮਾਤ ਮਾਤ ਪਿਤਾ ਸਵਾਮ ਸੱਜਣ ਸਭ ਜਗਤਬਾਲ ਗੋਪਾਲਾ ਜੋ ਸ਼ਰਨ ਆਵੇ ਗੁਣ ਨਿਧਾਨ ਪਾਵੇ ਸੋ ਬਹੁੜ ਜਨਮ ਨ ਮਰਤਾ ਬਿਨਵੰਤ ਨਾਨਕ ਦਾਸ ਤੇਰਾ ਸਭ ਜੀਅ ਤੇਰੇ ਤੂੰ ਕਰਤਾ ਆਠ ਪਹਿਰ ਹਰ ਧਾਈਐ ਰਾਮ ਮਨ ਇਛੇੜਾ ਫਲ ਪਾਈਐ ਰਾਮ ਮਨ ਇਛਪਾਈਐ ਪ੍ਰਾਪਤਿ ਆਈਐ ਮਿਟਹਿ ਜਮ ਕੇ ਤ੍ਰਾਸਾ ਗੂਬਿਦ ਗਾਇਆ ਸਾਧ ਸੰਗਾਇਆ ਭਈ ਪੂਰਨ ਆਸਾ ਤਜ ਮਾਨ ਮੂਹ ਵਿਕਾਰ ਸਗਲੇ ਪ੍ਰਭੂ ਕਾ ਮਨ ਭਾਈਐ ਬਿਨਵੰਤ ਨਾਨਕ ਦਿਨਸ ਰੈਣੀ ਸਦਾ ਹਰ ਹਰ ਧਿਆਈਐ ਦਰਵਾਜ ਹੈ अनहत वाजे राम ਘਟ ਘਟ ਹਰ ਗੋਬਿੰਦ ਗਾਜੇ ਰਾਮ ਘਟ ਘਟ ਪਦ ਤੇ ਵਿਸਰਾਮ ਗੋਬਿੰਦ ਗਾਜੇ ਸਦਾ ਬਿਰਾਜੇ ਅਗਮ ਅਗੋਚਰ ਉਚਾ ਗੁਣ ਬੇਅੰਤ ਕਿਛੁ ਕਹਿਣ ਨਾ ਜਾਈ ਕੋਇ ਨਾ ਸਕੈ ਪਹੂਚਾ ਤੇ ਆਮ ਪਹੂਚਾ ਚਾ ਨਹੀਂ ਬੋਲਨਾ ਚ ਚਸ਼ੁੱਧ ਬੋਲਨਾ ਕੋਈ ਨਾ ਸਕਿਆ ਪਹੂਚਾ ਆਪ ਉਪਾਇ ਆਪ ਪ੍ਰਤਪਾਲੀ ਜੀ ਇਹ ਜੰਤ ਸਭ ਸਾਜੇ ਬਿਨਵੰਤ ਨਾਨਕ ਸੁਖ ਨਾਮ ਭਗਤੀ ਦਰਵਜ ਹੈ ਅਨਹਦ ਵਾਜੀ ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾ ਅਲਾਹਣੀਆਂ ਇੱਕ ਓੰਕਾਰ ਸਤ ਗੁਰ ਪ੍ਰਸਾਦ ਇਹ ਬਢਹੰਸ ਪਾਠ ਹੈ ਪ੍ਰਾਤਨ ਸਰੂਪਾਂ ਚ ਮੁੱਖ ਰਾਗ ਬਢਹੰਸ ਬੱਬੇ ਦੇ ਨਾਲ ਸ਼ੁੱਧ ਪਾਠ ਹੈ ਮਹਾਪੁਰਸ਼ਾਂ ਨੇ ਵੀ ਕੈਸ਼ਟਾਂ ਦੇ ਵਿੱਚ ਬਢਹੰਸ ਹੀ ਪਾਠ kiya ਜਿਹੜੇ ਮਹੱਤੇ ਵਾਲੇ ਪਾਠ ਦਰਪਣ ਆ ਉਹਦੇ ਵਿੱਚ ਬਢਹੰਸ ਛਪਿਆ ਪਰ ਜਿਹੜੇ ਭਾਗ ਖਾਨੋਂ ਦੇ ਤੇ ਬਢਹੰਸ ਛਾਪ ਦਿੱਤਾ ਸ਼ੁੱਧ ਕਰਕੇ ਇਸ ਕਰਕੇ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ ਬਢਹੰਸ ਰਾਗ ਬਢਹੰਸ ਬਾਕੀ ਸਾਰੇ ਵਡਹੰਸ ਹੀ ਹੈ ਇੱਥੇ ਬੱਬੇ ਨਾਲ ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾ ਅਲਾਹਣੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਲਾਣੀਆਂ ਨਹੀਂ ਕਹਿ ਦੇਣਾ ਆਮ ਪਾਠੀ ਸਿੰਘ ਲਾਣੀਆਂ ਹੀ ਕਹਿ ਜਾਂਦੀਆਂ ਹਨ ਹਾ ਹਾ ਛਾੜੀ ਦਿੰਦੇ ਹਨ ਅਲਾਹ ਹਾ ਹਾ ਬੋਲ ਕੇ ਅਲਾਹਣੀਆਂ ਇਸ ਤਰ੍ਹਾਂ ਉਚਾਰ ਤਨ ਸਿਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦਾ ਲਾਇਆ ਤਨ ਸਿਰੰਦਾ ਸੱਚਾ ਪਾਤ ਸਾਹੁ ਜਿਨ ਜਗਤੰ ਦਾ ਲਾਇ ਜਿਨ ਪਤਿ ਯਮਕ ਹੈ ਮੋਹਲਤ ਪੁੰਨੀ ਪਾਈ ਭਰੀ ਮੋਹਲਤ ਪੁੰਨੀ ਇੱਥੇ ਠਮਕ ਲਾ ਦਨੀ ਆ ਪਾਈ ਭਰੀ ਇੱਥੇ ਵਿਸਰਾਮ ਹੈ ਮੋਹਲਤ ਪੁੰਨੀ ਪਾਈ ਭਰੀ ਜਾਨੀ ਅੜਾ ਘੱਤ ਚਲਾਇਆ ਜਾਨੀ ਘੱਤ ਚਲਾਇਆ ਲਿਖਿਆ ਆਇਆ ਰੁੰਨੇ ਵੀਰ ਸਬਾਏ ਕਾਇਆ ਹੰਸthia ਵੇ ਛੋੜਾ ਕਾਇਆ ਹੰਸthia ਵਿਛੂੜਾ ਕਾਇਆ ਹੰਸੋthia ਵੇ ਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ ਜਾਂ ਦਿਨ ਪੁੰਨੇ ਮੇਰੀ ਮਾਏ ਜਿਹਾ ਲਿਖਿਆ ਤੇਹਾ ਪਾਇਆ ਜਿਹਾ ਪੁਰਬ ਕਮਾਇਆ ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦਾ ਲਾਇਆ ਸਾਹਿਬ ਸਿਮਰਹੁ ਮੇਰੇ ਭਾਈ ਹੋ ਸਬਨਾ ਇਹੁ ਪਾਇ ਆਣਾ ਇਥੈ ਧੰਦਾ ਕੂੜਾ ਚਾਰ ਦੇਹਾ ਇਥੈ ਧੰਦਾ ਕੂੜਾ ਚਾਰ ਦੇਹਾ ਇਥੈ ਧੰਦਾ ਕੂੜਾ ਚਾਰ ਦੇਹਾ ਆਗੈ ਸਰਪਰ ਜਾਣਾ ਆਗੈ ਸਰਪਰ ਜਾਣਾ ਆਗੈ ਸਰਪਰ ਜਾਣਾ ਜਿਉ ਮਹਿਬਾਨਾ ਕਾਹੇ ਗਾਰਬ ਕੀਜੈ ਜਿਤ ਸੇਵਿਆ ਦਰਗਹ ਸੁਖ ਪਾਈਐ ਨਾਮ ਤਿਸੈ ਕਾ ਲੀਜੈ ਨਾਮ ਤਿਸੈ ਕਾ ਲੀਜੈ ਆਗੈ ਹੁਕਮ ਨਾ ਚੱਲੈ ਮੂਲੇ ਆਗੈ ਪਤ ਤੇ ਜਮਖ ਆਗੈ ਹੁਕਮ ਨਾ ਚੱਲੈ ਮੂਲੇ ਸਿਰ ਸਿਰ ਕੀਆ ਵਿਹਾਣਾ ਸਾਹਿਬ ਸਿਮਰਿ ਹੋ ਮੇਰੇ ਭਾਈ ਹੋ ਹਾਂ ਇਸ ਸਿਮਰਿ ਹੋ ਇਸ ਤਰ੍ਹਾਂ ਉਚਾਰਨ ਕਰਨਾ ਸਿਮਰਿ ਆਹੋ ਐੜਾ ਨਹੀਂ ਵਿਚਲਾਣਾ ਸਿਮਰਿ ਹੋ ਸਾਹਿਬ ਸਿਮਰਿ ਹੋ ਮੇਰੇ ਭਾਈ ਹੋ ਸਭਨਾ ਇਹੋ ਪਿਆਣਾ ਜੋ ਤਿਸ ਭਾਵੈ ਸਮਰੱਥ ਸੋ ਥੀਐ ਸਮਰੱਥ ਇਥੇ ਸਮਰੱਥ ਭਾਵੇਂ ਰਾਰਾ ਪੂਰਾ ਹੋਵੇ ਇਥੇ ਸਮਰੱਥ ਇਥੇ ਸਮਰੱਥ ਜੋ ਤਿਸ ਭਾਵੈ ਸਮਰੱਥ ਸੋ ਥੀਐ ਹੀਲੜਾ ਇਹੋ ਸੰਸਾਰੋ ਜਾਲ ਥਾਲ ਮਹੀਅਲ ਰਾਵ ਰਹਿਆ ਸਾਚੜਾ ਸਿਰਜਣਹਾਰੂ ਸਾਚੜਾ ਪੂਲਾ ਨਹੀਂ ਬੋਲਣਾ ਇਸੇ ਤਰ੍ਹਾਂ ਹੀ ਬੋਲਣਾ ਸਾਚੜਾ ਸਿਰਜਣਹਾਰੂ ਸਾਚਾ ਸਿਰਜਣਹਾਰੂ ਅਲਖ ਅਪਾਰੂ ਤਾਖ ਅੰਤ ਨਾ ਪਾਇਆ ਆਇਆ ਤਿਨ ਕਾ ਸਫਲ ਭਇਆ ਹੈ ਆਇਆ ਤਿਨ ਕਾ ਸਫਲ ਭਇਆ ਹੈ ਜੇ ਇਕ ਮਨ ਜਿਨੀ ਤ ਆਇਆ ਢਾਹੀ ਢਾਹੀ ਉਸਾਰੇ ਆਪੇ ਢਾਹੀ ਤਾ ਹੈ ਉਸਾਰੇ ਆਪੇ ਤਾਹੀ ਪਾਦਤੀ ਯਮਕਲਾਦਨੀਆ ਦੂਸਰਾ ਢਾਹ ਹੀ ਬੋਲਣਾ ਪਹਿਲਾ ਲਾਣ ਆ ਲਾ ਫਿਰ ਸਿਆਰੀ ਨਾਲ ਹੁਕਮ ਸਵਾਰਨ ਹਾਰੋ ਜੋ ਤਿਸ ਭਾਵੈ ਸਮਰਥ ਸੋ ਥੀਐ ਹੀਲੜਾ ਇਹ ਸੰਸਾਰ ਨਾਨਕ ਰੁਨਾ ਬਾਬਾ ਜਾਣੀਐ ਨਾਨਕ ਪਾਦਤੀ ਯਮਕਲਾਦਨੀਆ ਜੇ ਰੁਵ ਲਾਏ ਪਿਆਰੋ ਵਾਲੇ ਵੇ ਕਾਰਨ ਬਾਬਾ ਰੋਈਐ ਵਾਲੇ ਵੇ ਵਖਰਾ ਪਾਠ ਨਹੀਂ ਕਰਨਾ ਇਕੱਠਾ ਹੀ ਵਾਲੇ ਵੇ ਕਾਰਨ ਬਾਬਾ ਰੋਈਐ ਵਾਲੇ ਵੇ ਵਾਲੇ ਵੇ ਕਾਰਨ ਬਾਬਾ ਰੋਈਐ ਵਾਲੇ ਵੇ ਦਾ ਅਰਥ ਮਤਲਬ ਕਿ ਪਦਾਰਥਾਂ ਕਰਕੇ ਪ੍ਰਵਿਰਤੀ ਪਦਾਰਥਾਂ ਦੀ ਕਰਕੇ ਬਾਬਾ ਰੋਈਐ ਵਾਲੇ ਵੇ ਕਾਰਨ ਬਾਬਾ ਰੋਈਐ ਲੇਵੇ ਦੋਵੇਂ ਲਾਵਾ ਹਨ ਵਾਲੇ ਵੇ ਕਾਰਨ ਬਾਬਾ ਰੋਈਐ ਰੋਵਣ ਸਗਲ ਬਿਕਾਰੋ ਰੋਵਣ ਸਗਲ ਬਿਕਾਰੋ ਗਾਫਲ ਸੰਸਾਰ ਮਾਇਆ ਕਾਰਨ ਰੋਵੇ ਚੰਗਾ ਮੰਦਾ ਕਿਛ ਸੂਝੈ ਨਾਹੀ ਇਹ ਤਨ ਏਵੈ ਖੋਵੇ ਅਥੈ ਆਇਆ ਸਭ ਕੋ ਜਾਸੀ ਅਥੈ ਦਲਾਵਾਂ ਉਚਾਰਨ ਕਰਕੇ ਐੜੇ ਦੇ ਵੀ ਦਲਾਵਾਂ ਹਨ ਥੱਥੇ ਦੇ ਵੀ ਹਨ ਇਥੈ ਨਹੀਂ ਕਹਿਣਾ ਅਥੈ ਆਇਆ ਸਭ ਕੋ ਜਾਸੀ ਕੂੜ ਕਰੋ ਅਹੰਕਾਰੋ ਨਾਨਕ ਰੁਨਾ ਬਾਬਾ ਜਾਣੀਐ ਜੇ ਰੋਵੈ ਲਾਇ ਪਿਆਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ